ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ
ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ
ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ
ਅਨੰਦਪੁਰ ਸਾਹਿਬ ਵਿੱਚ ਬਿਰਾਜਮਾਨ ਨੇ
ਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ, ਦਰਸ਼ਨ ਦੀਦਾਰੇ ਕਰ ਰਹੀਆਂ ਨੇ।
ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ, ਦਰਸ਼ਨ ਦੀਦਾਰੇ ਕਰ ਰਹੀਆਂ ਨੇ।
ਇਹਨਾਂ ਸੰਗਤਾਂ ਦੇ ਵਿੱਚ ਇੱਕ ਸੇਵਾਦਾਰ ਹੈ ਭਾਈ ਰੂਪ ਸਿੰਘ।
ਇਹਨਾਂ ਸੰਗਤਾਂ ਦੇ ਵਿੱਚ ਇੱਕ ਸੇਵਾਦਾਰ ਹੈ ਭਾਈ ਰੂਪ ਸਿੰਘ।
ਰੂਪ ਸਿੰਘ ਕਰਕੇ ਨਾਮ ਆਉਂਦਾ ਹੈ ਇਤਿਹਾਸ ਦੇ ਵਿੱਚ।
ਰੂਪ ਸਿੰਘ ਕਰਕੇ ਨਾਮ ਆਉਂਦਾ ਹੈ ਇਤਿਹਾਸ ਦੇ ਵਿੱਚ।
ਬੜੇ ਤਨ ਮਨ ਦੇ ਨਾਲ ਸੇਵਾ ਕਰਦਾ ਹੈ, ਚਾਅ ਦੇ ਨਾਲ ਸੇਵਾ ਕਰਦਾ ਹੈ ਸੰਗਤਾਂ ਦੀ।
ਬੜੇ ਤਨ ਮਨ ਦੇ ਨਾਲ ਸੇਵਾ ਕਰਦਾ ਹੈ, ਚਾਅ ਦੇ ਨਾਲ ਸੇਵਾ ਕਰਦਾ ਹੈ ਸੰਗਤਾਂ ਦੀ।
ਜਿਸ ਕਿਧਰੇ ਵੀ ਪਾਸੇ ਵੇਖੀਏ, ਲੰਗਰ ਦੇ ਵਿੱਚ, ਦਰਬਾਰ ਦੇ ਵਿੱਚ, ਜਿੱਥੇ ਵੀ ਜ਼ਰੂਰਤ ਹੁੰਦੀ ਹੈ ਝੱਟ ਪਹੁੰਚ ਜਾਂਦਾ ਹੈ ਭਾਈ ਰੂਪ ਸਿੰਘ।
ਕਿਧਰੇ ਵੀ ਪਾਸੇ ਵੇਖੀਏ, ਲੰਗਰ ਦੇ ਵਿੱਚ, ਦਰਬਾਰ ਦੇ ਵਿੱਚ, ਜਿੱਥੇ ਵੀ ਜ਼ਰੂਰਤ ਹੁੰਦੀ ਹੈ ਝੱਟ ਪਹੁੰਚ ਜਾਂਦਾ ਹੈ ਭਾਈ ਰੂਪ ਸਿੰਘ।
ਇਤਨਾ ਚਾਅ ਹੈ ਇਸ ਨੂੰ ਸੇਵਾ ਕਰਨ ਦਾ।
ਇਤਨਾ ਚਾਅ ਹੈ ਇਸ ਨੂੰ ਸੇਵਾ ਕਰਨ ਦਾ।
ਪਰ ਕੀ ਹੋਇਆ, ਇਸ ਦੇ ਘਰ ਦੇ ਵਿੱਚ ਇਤਨੀ ਗਰੀਬੀ ਹੈ,
ਕੀ ਹੋਇਆ, ਇਸ ਦੇ ਘਰ ਦੇ ਵਿੱਚ ਇਤਨੀ ਗਰੀਬੀ ਹੈ,
ਕਈ ਵਾਰ ਤਾਂ ਬੱਚੇ ਪ੍ਰਸ਼ਾਦਾ ਪਾਣੀ ਛਕੇ ਬਿਨਾਂ ਹੀ ਸੌਂ ਜਾਂਦੇ ਨੇ, ਪ੍ਰਸ਼ਾਦਾ ਵੀ ਤਿਆਰ ਨਹੀਂ ਹੁੰਦਾ, ਐਸੇ ਹਾਲਾਤ ਬਣੇ ਹੋਏ ਨੇ।
ਕਈ ਵਾਰ ਤਾਂ ਪ੍ਰਸ਼ਾਦਾ ਪਾਣੀ ਛਕੇ ਬਿਨਾਂ ਹੀ ਸੌਂ ਜਾਂਦੇ ਨੇ, ਬਣੇ ਹੋਏ ਨੇ।
ਤੇ ਇੱਕ ਦਿਨ ਭਾਈ ਰੂਪ ਸਿੰਘ ਘਰ ਜਾਂਦਾ ਹੈ ਤੇ ਇਸ ਦੀ ਘਰ ਵਾਲੀ ਇਸ ਨੂੰ ਆਖਦੀ ਹੈ ਕਿ ਅੱਜ ਘਰ ਪ੍ਰਸ਼ਾਦਾ ਵੀ ਨਹੀਂ ਬਣਿਆ, ਬੱਚੇ ਭੁੱਖੇ ਨੇ।
ਇੱਕ ਦਿਨ ਭਾਈ ਰੂਪ ਸਿੰਘ ਘਰ ਜਾਂਦਾ ਹੈ ਘਰ ਵਾਲੀ ਹੈ ਕਿ ਅੱਜ ਘਰ ਪ੍ਰਸ਼ਾਦਾ ਵੀ ਨਹੀਂ ਬਣਿਆ, ਬੱਚੇ ਭੁੱਖੇ ਨੇ।
ਤਾਂ ਭਾਈ ਰੂਪ ਸਿੰਘ ਕਹਿਣ ਲੱਗਾ, ਸਤਿਗੁਰਾਂ ਦਾ ਸ਼ੁਕਰਾਨਾ ਕਰੋ ਭਾਈ, ਭਲੀਏ ਸਤਿਗੁਰਾਂ ਦਾ ਸ਼ੁਕਰਾਨਾ ਕਰਿਆ ਕਰ ਹਰ ਸਮੇਂ।
ਤਾਂ ਭਾਈ ਰੂਪ ਸਿੰਘ ਕਹਿਣ ਲੱਗਾ, ਸਤਿਗੁਰਾਂ ਦਾ ਸ਼ੁਕਰਾਨਾ ਕਰੋ ਭਾਈ, ਭਲੀਏ ਸਤਿਗੁਰਾਂ ਦਾ ਸ਼ੁਕਰਾਨਾ ਕਰਿਆ ਕਰ ਹਰ ਸਮੇਂ।
ਕਹਿਣ ਲੱਗੀ, ਸ਼ੁਕਰਾਨਾ ਸਤਿਗੁਰਾਂ ਦਾ ਤਾਂ ਠੀਕ ਹੈ ਕਰਦੇ ਹਾਂ, ਪਰ ਇਹੋ ਜਿਹੇ ਸਮੇਂ ਦੇ ਵਿੱਚ ਜਦ ਬੱਚੇ ਭੁੱਖ ਦੇ ਨਾਲ ਵਿਲਕ ਰਹੇ ਨੇ ਤਾਂ ਸ਼ੁਕਰਾਨਾ ਵੀ ਨਹੀਂ ਹੋ ਰਿਹਾ, ਕਿਵੇਂ ਸ਼ੁਕਰਾਨਾ ਕਰਾਂ?
ਕਹਿਣ ਲੱਗੀ, ਸ਼ੁਕਰਾਨਾ ਸਤਿਗੁਰਾਂ ਦਾ ਤਾਂ ਠੀਕ ਹੈ, ਕਰਦੇ ਹਾਂ, ਪਰ ਇਹੋ ਜਿਹੇ ਸਮੇਂ ਦੇ ਵਿੱਚ ਜਦ ਬੱਚੇ ਭੁੱਖ ਦੇ ਨਾਲ ਵਿਲਕ ਰਹੇ ਨੇ ਤਾਂ ਸ਼ੁਕਰਾਨਾ ਵੀ ਨਹੀਂ ਹੋ ਰਿਹਾ, ਸ਼ੁਕਰਾਨਾ ਕਰਾਂ।
ਦੂਸਰੇ ਦਿਨ ਜਦ ਇਹ ਦਰਬਾਰ ਦੇ ਵਿੱਚ ਜਾਂਦਾ ਹੈ ਭਾਈ ਰੂਪ ਸਿੰਘ,
ਦੂਸਰੇ ਦਿਨ ਦਰਬਾਰ ਦੇ ਵਿੱਚ ਜਾਂਦਾ ਹੈ ਭਾਈ ਰੂਪ ਸਿੰਘ,
ਸਤਿਗੁਰੂ ਮਹਾਰਾਜ ਮੱਥੇ ਦੀਆਂ ਰੇਖਾਵਾਂ ਹੀ ਪੜ੍ਹ ਲੈਂਦੇ ਨੇ, ਮੁਖ ਤੋਂ ਵੇਖ ਕੇ ਜਾਣ ਲੈਂਦੇ ਨੇ ਸਤਿਗੁਰੂ ਮਹਾਰਾਜ।
ਸਤਿਗੁਰੂ ਮਹਾਰਾਜ ਮੱਥੇ ਦੀਆਂ ਰੇਖਾਵਾਂ ਹੀ ਪੜ੍ਹ ਲੈਂਦੇ ਨੇ, ਕੇ ਜਾਣ ਲੈਂਦੇ ਨੇ ਸਤਿਗੁਰੂ ਮਹਾਰਾਜ।
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ।
ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ।
ਜਦ ਆਪਾਂ ਸਤਿਗੁਰੂ ਦੇ ਦਰਬਾਰ ਦੇ ਵਿੱਚ ਪ੍ਰਣਾਮ ਕਰਦੇ ਹਾਂ ਤੇ ਸਤਿਗੁਰੂ ਮਹਾਰਾਜ ਆਪਣੇ ਮਨ ਦੀਆਂ ਗੱਲਾਂ ਜਾਣ ਲੈਂਦੇ ਨੇ।
ਜਦ ਆਪਾਂ ਸਤਿਗੁਰੂ ਦੇ ਦਰਬਾਰ ਦੇ ਵਿੱਚ ਪ੍ਰਣਾਮ ਕਰਦੇ ਹਾਂ ਤੇ ਸਤਿਗੁਰੂ ਮਹਾਰਾਜ ਜਾਣ ਲੈਂਦੇ।
ਅਰਦਾਸਾਂ ਬੇਨਤੀਆਂ ਕਰਦੇ ਹਾਂ, ਆਪਣੇ ਮਨ ਦੀਆਂ ਗੱਲਾਂ ਸਤਿਗੁਰੂ ਸਭ ਜਾਣ ਲੈਂਦੇ ਨੇ ਪਾਤਸ਼ਾਹ।
ਅਰਦਾਸਾਂ ਬੇਨਤੀਆਂ ਕਰਦੇ ਹਾਂ, ਆਪਣੇ ਮਨ ਦੀਆਂ ਗੱਲਾਂ ਸਤਿਗੁਰੂ ਸਭ ਜਾਣ ਲੈਂਦੇ ਨੇ ਪਾਤਸ਼ਾਹ।
ਇਸੇ ਤਰ੍ਹਾਂ ਭਾਈ ਰੂਪ ਸਿੰਘ ਦੇ ਮੁਖ ਤੋਂ ਸਤਿਗੁਰੂ ਮਹਾਰਾਜ ਨੇ ਪੜ੍ਹਿਆ ਤੇ ਭਾਈ ਰੂਪ ਸਿੰਘ ਨੂੰ ਕਹਿਣ ਲੱਗੇ, ਭਾਈ ਰੂਪ ਸਿੰਘ, ਘਰ ਦੇ ਵਿੱਚ ਪਰਿਵਾਰ ਸਭ ਠੀਕ ਠਾਕ ਹੈ ਭਾਈ, ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ?
ਇਸੇ ਤਰ੍ਹਾਂ ਭਾਈ ਰੂਪ ਸਿੰਘ ਦੇ ਮੁਖ ਤੋਂ ਸਤਿਗੁਰੂ ਮਹਾਰਾਜ ਨੇ ਪੜ੍ਹਿਆ ਤੇ ਭਾਈ ਰੂਪ ਨੂੰ ਕਹਿਣ ਲੱਗੇ, ਭਾਈ ਰੂਪ ਸਿੰਘ, ਘਰ ਦੇ ਵਿੱਚ ਪਰਿਵਾਰ ਸਭ ਠੀਕ ਠਾਕ ਹੈ ਭਾਈ, ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ?
ਨਹੀਂ ਸਤਿਗੁਰੂ ਪਾਤਸ਼ਾਹ, ਆਪ ਜੀ ਦੀ ਬੜੀ ਕਿਰਪਾ ਹੈ।
ਨਹੀਂ ਸਤਿਗੁਰੂ ਪਾਤਸ਼ਾਹ, ਆਪ ਜੀ ਦੀ ਬੜੀ ਕਿਰਪਾ ਹੈ।
ਭਾਈ ਰੂਪ ਸਿੰਘ, ਮੰਗ ਲੈ ਜੋ ਕੁਝ ਮੰਗਣਾ ਹੈ, ਤੇਰੀ ਸੇਵਾ ਤੋਂ ਬੜੇ ਪ੍ਰਸੰਨ ਹਾਂ ਅਸੀਂ, ਜੋ ਕੁਝ ਚਾਹੀਦਾ ਹੈ ਅੱਜ ਮੰਗ ਲੈ ਗੁਰੂ ਦਰ ਤੋਂ। ਇਹ ਰੂਪ ਸਿੰਘ ਕਹਿਣ ਲੱਗਿਆ, ਨਹੀਂ ਪਾਤਸ਼ਾਹ, ਆਪ ਜੀ ਦੀਆਂ ਬੜੀਆਂ ਬਖਸ਼ਿਸ਼ਾਂ ਨੇ, ਕਿਸੇ ਚੀਜ਼ ਦਾ ਤੋਟਾ ਨਹੀਂ, ਬਹੁਤ ਰਹਿਮਤ ਕੀਤੀ ਹੈ ਆਪ ਜੀ ਨੇ, ਕੁਝ ਨਹੀਂ ਮੰਗਦਾ। ਦੋ ਤਿੰਨ ਬਚਨ ਕੀਤੇ ਸਤਿਗੁਰੂ ਮਹਾਰਾਜ ਨੇ ਤੇ ਇਹ ਰੂਪ ਸਿੰਘ ਕਹਿਣ ਲੱਗਾ, ਜੀ ਸਭ ਭਰਪੂਰ ਹੈ ਸਤਿਗੁਰੂ ਮਹਾਰਾਜ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਸਤਿਗੁਰੂ ਕਹਿਣ ਲੱਗੇ, ਕੋਈ ਗੱਲ ਨਹੀਂ ਭਾਈ, ਵਿਚਾਰ ਕਰਕੇ ਮੰਗ ਲਵੀਂ, ਜਦ ਕਿਸੇ ਦੀ ਲੋੜ ਹੋਵੇ ਕਿਸੇ ਵੀ ਚੀਜ਼ ਦੀ ਤਾਂ ਮੰਗ ਲਵੀਂ ਆ ਕੇ। ਸਤ ਬਚਨ ਆਖ ਕੇ ਜਦ ਰੂਪ ਸਿੰਘ ਘਰ ਪਹੁੰਚਦਾ ਹੈ, ਬੜਾ ਚਾਉ ਹੈ, ਆਪਣੇ ਭਰਾ ਨੂੰ ਦੱਸਦਾ ਹੈ ਕਿ ਵੀਰ, ਅੱਜ ਸਤਿਗੁਰੂ ਮਹਾਰਾਜ ਮੇਰੀ ਸੇਵਾ ਤੇ ਬੜੇ ਪ੍ਰਸੰਨ ਹੋਏ ਤੇ ਮੈਨੂੰ ਕਹਿਣ ਲੱਗੇ ਤੂੰ ਮੰਗ ਲੈ ਜੋ ਕੁਝ ਮੰਗਣਾ ਹੈ, ਪਰ ਮੈਂ ਮਨਾ ਕਰ ਦਿੱਤਾ ਸਤਿਗੁਰੂ ਮਹਾਰਾਜ, ਸਭ ਕੁਝ ਆਪ ਜੀ ਦੀਆਂ ਬਖਸ਼ਿਸ਼ਾਂ ਨੇ। ਇਸ ਦਾ ਭਰਾ ਗੁੱਸੇ ਹੋਣ ਲੱਗਿਆ, ਕਹਿਣ ਲੱਗਿਆ, ਰੂਪ ਸਿੰਘ, ਤੂੰ ਬਚਪਨ ਵਿੱਚ ਵੀ ਇਹੋ ਜਿਹਾ ਸੀ ਤੇ ਅੱਜ ਵੀ ਤੇਰਾ ਉਹੋ ਹੀ ਹਾਲ ਹੈ। ਸਤਿਗੁਰੂ ਮਹਾਰਾਜ ਸਾਰੇ ਅਨੰਦਪੁਰ ਦੇ ਮਾਲਕ ਨੇ, ਤੂੰ ਉਹਨਾਂ ਤੋਂ ਜ਼ਮੀਨ ਜਾਇਦਾਦ ਮੰਗ ਲੈਂਦਾ, ਕੋਈ 2-4 ਕਿੱਲੇ ਜ਼ਮੀਨ ਹੀ ਮੰਗ ਲੈਂਦਾ, ਆਪਣੇ ਘਰ ਦਾ ਗੁਜ਼ਾਰਾ ਸੌਖਾ ਹੋ ਜਾਂਦਾ। ਇਸ ਨੂੰ ਆਪਣੇ ਭਰਾ ਦੀ ਗੱਲ ਨਾ ਚੰਗੀ ਲੱਗੀ ਤੇ ਜਾ ਆਪਣੀ ਘਰ ਵਾਲੀ ਨੂੰ ਦੱਸਦਾ ਹੈ, ਭਲੀਏ, ਅੱਜ ਸਤਿਗੁਰੂ ਮਹਾਰਾਜ ਆਪਣੇ ਤੇ ਬੜੇ ਪ੍ਰਸੰਨ ਹੋਏ ਨੇ ਤੇ ਮੈਨੂੰ ਪੁੱਛਣ ਲੱਗੇ ਕਿ ਭਾਈ ਰੂਪ ਸਿੰਘ, ਮੰਗ ਲੈ ਜੋ ਕੁਝ ਮੰਗਣਾ ਹੈ, ਪਰ ਮੈਂ ਕੁਝ ਨਹੀਂ ਮੰਗਿਆ ਸਤਿਗੁਰਾਂ ਤੋਂ। ਸਤਿਗੁਰਾਂ ਨੂੰ ਇਹ ਕਹਿ ਦਿੱਤਾ ਕਿ ਆਪ ਜੀ ਦੀਆਂ ਬਖਸ਼ਿਸ਼ਾਂ ਨੇ ਸਤਿਗੁਰੂ ਪਾਤਸ਼ਾਹ, ਆਪ ਜੀਆਂ ਦਾ ਸ਼ੁਕਰਾਨਾ ਹੈ, ਕੁਝ ਨਹੀਂ ਮੰਗਿਆ। ਤੇ ਇਸ ਦੀ ਘਰਵਾਲੀ ਵੀ ਗੁੱਸੇ ਹੋਣ ਲੱਗੀ, ਆਖਣ ਲੱਗੀ, ਸੁਆਮੀ, ਜਦ ਸਤਿਗੁਰਾਂ ਨੇ ਤੁਹਾਨੂੰ ਆਪ ਕਿਹਾ ਸੀ ਮੰਗ ਲੈ ਕੁਝ, ਤੇ ਤੂੰ ਆਪਣੇ ਘਰ ਦੇ ਹਾਲਾਤ ਹੀ ਵੇਖ ਲੈਂਦਾ, ਇਤਨਾ ਧਨ ਦੌਲਤ ਮੰਗ ਲੈਂਦਾ ਸਤਿਗੁਰੂ ਮਹਾਰਾਜ ਤੋਂ, ਪਾਤਸ਼ਾਹ ਕਿਰਪਾ ਕਰਕੇ ਮੈਨੂੰ ਇੰਨਾ ਧਨ ਦੇਵੋ ਕਿ ਮੇਰੀਆਂ ਆਉਣ ਵਾਲੀਆਂ ਪੁਸ਼ਤਾਂ ਤੋਂ ਵੀ ਨਾ ਮੁੱਕੇ। ਧਨ ਦੌਲਤ ਮੰਗ ਲੈਂਦਾ। ਇਹ ਸਾਰੀਆਂ ਗੱਲਾਂ ਭਾਈ ਰੂਪ ਸਿੰਘ ਦੀ ਪੁੱਤਰੀ ਕੋਲ ਬੈਠੀ ਸੁਣ ਰਹੀ ਸੀ, ਸੁਣ ਰਹੀ ਸੀ ਇਹ ਸਾਰੀਆਂ ਗੱਲਾਂ ਤੇ ਬੋਲ ਪੈਂਦੀ ਹੈ, ਪਿਤਾ ਜੀ, ਤੁਸੀਂ ਬੜਾ ਚੰਗਾ ਕੀਤਾ ਸਤਿਗੁਰੂ ਮਹਾਰਾਜ ਨੂੰ ਇਹ ਕਹਿ ਦਿੱਤਾ ਕਿ ਸਤਿਗੁਰੂ ਮਹਾਰਾਜ ਆਪ ਜੀਆਂ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ, ਪਰ ਹੁਣ ਜਦੋਂ ਵੀ ਸਤਿਗੁਰੂ ਮਹਾਰਾਜ ਤੁਹਾਨੂੰ ਪੁੱਛਣਗੇ ਤਾਂ ਤੁਸੀਂ ਇਹ ਕਹਿਣਾ ਹੈ, ਸਤਿਗੁਰੂ ਮਹਾਰਾਜ ਆਪ ਜੀ ਨੇ ਕਿਰਪਾ ਕੀਤੀ ਹੈ, ਬੜੀਆਂ ਰਹਿਮਤਾਂ ਬਖਸ਼ਿਸ਼ ਕੀਤੀਆਂ ਨੇ, ਪਰ ਆਪ ਜੀ ਹੁਣ ਕਿਰਪਾ ਇਹ ਕਰੋ ਕਿ ਜਿਤਨੀ ਤੁਸੀਂ ਸਾਨੂੰ ਬਖਸ਼ਿਸ਼ ਕੀਤੀ ਹੈ, ਜਿਤਨਾ ਸਾਨੂੰ ਦਿੱਤਾ ਹੈ, ਕਿਰਪਾ ਕਰਕੇ ਉਸ ਦੇ ਵਿੱਚ ਹੀ ਸਾਨੂੰ ਸਬਰ ਸੰਤੋਖ ਬਖਸ਼ਿਸ਼ ਕਰੋ ਸਤਿਗੁਰੂ ਮਹਾਰਾਜ, ਇਹ ਮੰਗਣਾ ਹੈ। ਤੇ ਭਾਈ ਰੂਪ ਸਿੰਘ ਕਹਿਣ ਲੱਗਾ, ਧੀਏ, ਪਹਿਲਾਂ ਮੈਂ ਜਾ ਕੇ ਆਪਣੇ ਭਰਾ ਨੂੰ ਪੁੱਛਿਆ, ਉਹ ਕਹਿਣ ਲੱਗਿਆ ਜ਼ਮੀਨ ਜਾਇਦਾਦ ਮੰਗ ਲੈਂਦਾ। ਤੇਰੀ ਮਾਂ ਆਖਦੀ ਹੈ ਕਿ ਤੂੰ ਧਨ ਪਦਾਰਥ ਮੰਗ ਲੈਂਦਾ ਸਤਿਗੁਰਾਂ ਤੋਂ, ਤੇ ਤੂੰ ਆਖਿਆ ਹੈ ਕਿ ਸਬਰ ਮੰਗ ਲੈ। ਹੁਣ ਪੁੱਤਰ, ਇਹ ਕੁਝ ਤਾਂ ਮੈਨੂੰ ਕਹਿਣਾ ਨਹੀਂ ਆਉਂਦਾ, ਇਸ ਤਰ੍ਹਾਂ ਕਰੀਂ, ਤੂੰ ਮੇਰੇ ਨਾਲ ਕੱਲ੍ਹ ਨੂੰ ਗੁਰੂ ਦਰਬਾਰ ਦੇ ਵਿੱਚ ਚੱਲੀਂ, ਗੁਰੂ ਦਰਬਾਰ ਦੇ ਵਿੱਚ ਚੱਲੀਂ ਤੇ ਆਪੇ ਹੀ ਮੰਗ ਲਵੀਂ ਸਤਿਗੁਰੂ ਮਹਾਰਾਜ ਤੋਂ। ਦੂਸਰੇ ਦਿਨ ਆਪਣੀ ਧੀ ਨੂੰ ਨਾਲ ਲੈ ਕੇ ਚਲਿਆ ਜਾਂਦਾ ਹੈ ਸਤਿਗੁਰੂ ਮਹਾਰਾਜ ਦੇ ਸਨਮੁਖ ਆ ਕੇ ਬੇਨਤੀ ਕਰਦਾ ਹੈ, ਸਤਿਗੁਰੂ ਮਹਾਰਾਜ, ਅੱਜ ਆਪ ਜੀਆਂ ਤੋਂ ਕੁਝ ਮੰਗਣਾ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਮੰਗ ਲੈ ਭਾਈ, ਜੋ ਚੀਜ਼ ਚਾਹੀਦੀ ਹੈ ਰੂਪ ਸਿਆਂ, ਮੰਗ ਲੈ ਭਾਈ ਰੂਪ ਸਿੰਘ, ਜੋ ਚੀਜ਼ ਵੀ ਚਾਹੀਦੀ ਹੈ। ਇਹ ਰੂਪ ਸਿੰਘ ਕਹਿਣ ਲੱਗਾ, ਸਤਿਗੁਰੂ ਮਹਾਰਾਜ, ਇਹ ਮੇਰੀ ਬੱਚੀ ਹੈ, ਮੇਰੀ ਪੁੱਤਰੀ ਹੈ, ਇਹ ਮੰਗੇਗੀ। ਹਾਂ ਪੁੱਤਰ, ਮੰਗ ਕੀ ਚਾਹੀਦਾ ਹੈ? ਸਤਿਗੁਰੂ ਮਹਾਰਾਜ ਨੇ ਮੰਗ ਲੈ ਕੀ ਚਾਹੀਦਾ ਹੈ। ਅੱਜ ਇਹ ਰੂਪ ਸਿੰਘ ਦੀ ਪੁੱਤਰੀ ਕਹਿਣ ਲੱਗੀ, ਬੜੀ ਮਿੱਠੀ ਆਵਾਜ਼ ਦੇ ਵਿੱਚ ਬੋਲਦੀ ਹੈ, ਸਤਿਗੁਰੂ ਮਹਾਰਾਜ, ਜੇ ਤੁਸੀਂ ਤਰੁੱਠੇ ਹੋ, ਮੇਰੇ ਪਿਤਾ ਦੀ ਸੇਵਾ ਤੇ ਪ੍ਰਸੰਨ ਹੋਏ ਹੋ, ਤਾਂ ਕਿਰਪਾ ਕਰੋ ਸਤਿਗੁਰੂ ਮਹਾਰਾਜ, ਤੁਸੀਂ ਜੋ ਕੁਝ ਵੀ ਸਾਨੂੰ ਦਿੱਤਾ ਹੈ, ਜਿਤਨੀਆਂ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ ਨੇ ਸਤਿਗੁਰੂ ਮਹਾਰਾਜ, ਕਿਰਪਾ ਕਰੋ ਉਸ ਦੇ ਵਿੱਚ ਸਬਰ ਬਖਸ਼ਿਸ਼ ਕਰੋ, ਸਬਰ ਤੇ ਸੰਤੋਖ ਆ ਜਾਵੇ ਸਾਨੂੰ, ਇਹੀ ਰਹਿਮਤਾਂ ਬਖਸ਼ਿਸ਼ ਕਰੋ ਸਤਿਗੁਰੂ ਮਹਾਰਾਜ। ਕਿਸੇ ਹੋਰ ਦੁਆਰੇ ਦੇ ਮੰਗਤੇ ਨਾ ਬਣੀਏ। ਪਾਤਸ਼ਾਹ, ਇਹੀ ਕਿਰਪਾ ਰੱਖਣੀ, ਜੇ ਮੰਗੀਏ ਤਾਂ ਤੇਰੇ ਦਰਬਾਰ ਤੋਂ ਮੰਗੀਏ, ਕਿਸੇ ਦਰਬਾਰ ਦੇ ਮੰਗਤੇ ਨਾ ਬਣੀਏ, ਤੇ ਜਿਤਨਾ ਤੁਸੀਂ ਦੇ ਦਿੱਤਾ ਹੈ ਉਸ ਦੇ ਵਿੱਚ ਹੀ ਸਬਰ ਆ ਜਾਵੇ, ਇਹੀ ਕਿਰਪਾ ਕਰਿਓ। ਸਤਿਗੁਰੂ ਮਹਾਰਾਜ ਮੁਸਕਰਾਉਣ ਲੱਗੇ, ਭਾਈ ਰੂਪ ਸਿੰਘ, ਧੰਨ ਹੈ ਤੂੰ ਜਿਸ ਦੀ ਇਤਨੀ ਗਿਆਨਵਾਨ ਪੁੱਤਰੀ ਹੈ ਭਾਈ।
ਇਸਨੇ ਕੁਝ ਵੀ ਨਹੀਂ ਮੰਗਿਆ ਤੇ ਸਭ ਕੁਝ ਮੰਗ ਲਿਆ, ਸਭ ਕੁਝ ਮੰਗ ਲਿਆ ਹੈ ਤੇਰੀ ਪੁੱਤਰੀ ਨੇ। ਸਤਿਗੁਰੂ ਮਹਾਰਾਜ ਆਸਣਾਂ ਤੋਂ ਉੱਠਦੇ ਨੇ ਤੇ ਆ ਕੇ ਉਸ ਬੱਚੀ ਦੇ ਸਿਰ ਦੇ ਉੱਤੇ ਹੱਥ ਰੱਖ ਦਿੰਦੇ ਨੇ। ਬੇਨਤੀ ਕਰ ਰਹੀ ਹੈ, ਸਤਿਗੁਰੂ ਮਹਾਰਾਜ ਕਿਰਪਾ ਕਰਿਓ, ਅਸੀਂ ਭੁੱਖੇ ਤਾਂ ਸੌਂ ਜਾਈਏ ਪਰ ਕਿਸੇ ਦੁਆਰੇ ਦੇ ਹੋਰ ਦੁਆਰੇ ਦੇ ਮੰਗਤੇ ਨਾ ਹੋਈਏ। ਸਤਿਗੁਰੂ ਮਹਾਰਾਜ ਐਸਾ ਸੰਤੋਖ ਬਖਸ਼ਿਸ਼ ਕਰੋ। ਤੇ ਸਤਿਗੁਰੂ ਮਹਾਰਾਜ ਸਿਰ ਤੇ ਹੱਥ ਰੱਖਦੇ ਨੇ, ਕਹਿਣ ਲੱਗੇ, ਪੁੱਤਰ ਤੂੰ ਭੁੱਖੀ ਕਿਉਂ ਸੌਵੇਂਗੀ? ਨਾ ਪੁੱਤਰ, ਅੱਜ ਤੂੰ ਕੁਝ ਵੀ ਨਹੀਂ ਮੰਗਿਆ ਤੇ ਸਭ ਕੁਝ ਮੰਗ ਲਿਆ, ਜਾਂ ਲੋਕ ਪਰਲੋਕ ਦੇ ਸਾਰੇ ਸੁੱਖ ਤੇਰੀਆਂ ਝੋਲੀਆਂ ਦੇ ਵਿੱਚ ਪੈ ਜਾਣੇ ਨੇ ਪੁੱਤਰ। ਦੁਨੀਆ ਦੀ ਹਰ ਕੋਈ ਖੁਸ਼ੀ ਅੱਜ ਤੇਰੇ ਘਰ ਦੇ ਵਿੱਚ ਹੈ। ਭਾਈ ਰੂਪ ਸਿੰਘ, ਅੱਜ ਇਸ ਬੱਚੀ ਨੇ ਕੁਝ ਵੀ ਨਾ ਮੰਗ ਕੇ ਤੇਰੇ ਘਰ ਦੇ ਵਿੱਚ ਸਾਰੀਆਂ ਰਹਿਮਤਾਂ, ਸਾਰੀਆਂ ਬਖਸ਼ਿਸ਼ਾਂ ਲੈ ਲਈਆਂ ਨੇ। ਤੇਰੀ ਸੇਵਾ ਦਾ ਸਦਕਾ, ਤੇਰੀ ਸੇਵਾ ਪ੍ਰਵਾਨ ਹੋਈ ਹੈ, ਤੇਰੇ ਘਰ ਦੇ ਵਿੱਚ ਕਿਸੇ ਚੀਜ਼ ਦਾ ਟੋਟਾ ਨਹੀਂ ਰਹਿਣਾ। ਭਾਈ ਰੂਪ ਸਿੰਘ, ਸਤਿਗੁਰੂ ਮਹਾਰਾਜ ਅਸ਼ੀਰਵਾਦ ਦੇ ਰਹੇ ਨੇ, ਅਸ਼ੀਰਵਾਦ ਦੇ ਰਹੇ ਨੇ ਭਾਈ ਰੂਪ ਸਿੰਘ ਨੂੰ। ਤੇ ਭਾਈ ਰੂਪ ਸਿੰਘ ਚਰਨਾਂ ਤੇ ਬੈਠਾ, ਸਤਿਗੁਰੂ ਮਹਾਰਾਜ ਆਪ ਜੀ ਤਰੁੱਠੇ ਹੋ ਤਾਂ ਕਿਰਪਾ ਕਰੋ, ਨਾਮ ਦੀਆਂ ਦਾਤਾਂ ਵੀ ਬਖਸ਼ਿਸ਼ ਕਰ ਦੇਵੋ, ਨਾਮ ਦੀਆਂ ਬਖਸ਼ਿਸ਼ਾਂ, ਸੇਵਾ ਸਿਮਰਨ ਵੀ ਬਖਸ਼ਿਸ਼ ਕਰ ਦਿਓ। ਸਤਿਗੁਰੂ ਮਹਾਰਾਜ ਮੰਗ ਰਿਹਾ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕੇ। ਕੀ ਆਖ ਰਿਹਾ ਹੈ ਭਾਈ ਰੂਪ ਸਿੰਘ? ਆਓ ਇੱਕ ਵਾਰ ਆਪਾਂ ਵੀ ਪੜ੍ਹ ਲਈਏ ਭਾਈ। ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।